ਜ਼ਿਲ੍ਹਾ ਸੰਗਰੂਰ ਦੇ ਧੂਰੀ ਦੇ ਦੋਹਾਲਾ ਰੇਲਵੇ ਫਾਟਕ ਦੇ ਨੇੜੇ ਬਗਲਾਮੁਖੀ ਮੰਦਰ ਦੇ ਦੋ ਪੁਜਾਰੀਆਂ ਨੇ ਨੌਜਵਾਨ ਦਾ ਕੀਤਾ ਕਤਲ। ਮ੍ਰਿਤਕ ਦੀ ਪਹਿਚਾਣ ਸੰਦੀਪ ਕੁਮਾਰ ਤੇਤੀ ਸਾਲ ਪੁੱਤਰ ਗੁਰਵਿੰਦਰ ਮ੍ਰਿਤਕ ਦੀ ਪਹਿਚਾਣ ਸੰਦੀਪ ਕੁਮਾਰ ਤੇਤੀ ਸਾਲ ਪੁੱਤਰ ਗੁਰਿੰਦਰ ਕੁਮਾਰ ਵਾਸੀ ਧੂਰੀ ਵਜੋਂ ਹੋਈ ਹੈ। ਲਾਸ਼ ਨੂੰ ਮੰਦਰ ਦੇ ਹਵਨ ਕੁੰਡ ਹੇਠਾਂ ਦੱਬ ਦਿੱਤਾ ਗਿਆ ਹੈ ਸੀ। ਪੁਲਿਸ ਨੇ ਲਾਸ਼ ਨੂੰ ਮੰਦਰ ਦੇ ਹਵਨ ਕੁੰਡ ਹੇਠਾਂ ਬਰਾਮਦ ਕੀਤਾ ਹੈ। ਕਤਲ ਕਰਨ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ।
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹਨਾਂ ਦਾ ਤਾਂ ਅੱਜ ਦਾ ਨਹੀਂ ਜੀ, ਬਹੁਤ ਦੇਰ ਦਾ ਮੁੱਢ ਤੋਂ ਇਹ ਕ੍ਰਿਮੀਨਲ ਬੰਦੇ ਨੇ। ਸਾਡੇ ਸ਼ਹਿਰ ਦੇ ਇੱਕ ਪਤਵੰਤਾ ਬੰਦਾ ਇਹਨਾਂ ਦੀ ਫੁੱਲ ਐਂਡ ਫਾਈਨਲ ਸਪੋਰਟ ਕਰਦਾ ਹੈ, ਜੋ ਮੰਦਰ ਦਾ ਪ੍ਰਧਾਨ ਬਣਿਆ ਹੋਇਆ ਜੀ। ਬੇਟੇ ਨਾਲ, ਮੇਰੇ ਬੇਟੇ ਨਾਲ ਤਾਂਤਰਿਕ ਵਿੱਦਿਆ ਨਾਲ ਉਹਦਾ ਹਵਨ ਦੇ ਵਿੱਚ ਉਹਦੀ ਬਲੀ ਦੇਣਾ ਚਾਹੁੰਦੇ ਸੀ ਜੀ। ਤੇ ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਸ਼ਹਿਰ ਨੂੰ ਵੀ ਪਹਿਲਾਂ ਤਾਂ ਇਹ ਪੰਡਤ ਜਿਹੜੇ ਆਏ ਵੇ ਨੇ, ਸਾਰੇ ਇੱਕੋ ਹੀ ਨੇ, ਇੱਕੋ ਹੀ ਨੇ ਜੀ। ਸਾਰਾ ਪਰਿਵਾਰ ਇਕੱਠਾ ਹੋਇਆ ਪਿਆ। ਸ਼ਹਿਰ ਦੇ ਵਿੱਚ ਹਰੇਕ ਮੰਦਿਰ ਦੇ ਵਿੱਚ ਇਹੀ ਗੁੰਡੇ ਆਏ ਵੇ ਨੇ। ਇਹਨਾਂ ਗੁੰਡਿਆਂ ਨੂੰ ਸ਼ਹਿਰ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਨਹੀਂ ਮੇਰਾ ਤਾਂ ਗਿਆ, ਇਹ ਤੋਂ ਬਾਅਦ ਕਿਸੇ ਹੋਰ ਦਾ ਨਾ ਚੱਲਿਆ ਜਾਵੇ, ਕਿਸੇ ਹੋਰ ਦਾ ਨਾ ਚੱਲਿਆ ਜਾਵੇ।
ਕੀ ਕਹਿਣਾ ਚਾਹੁੰਦੇ ਹੋ, ਕਿਹਨਾਂ ਤੇ ਤੁਹਾਨੂੰ ਸ਼ੱਕ ਹੈ?
ਕਤਲ ਜੀ ਅਸ਼ੋਕ ਕੁਮਾਰ ਸ਼ਾਸਤਰੀ ਆ ਮੇਨ ਤਾਂ ਜੀ। ਕੱਲ੍ਹ ਜਦੋਂ ਅਸੀਂ ਇੱਥੇ ਆਏ ਆ, ਉਹ ਸਾਡੇ ਨਾਲ ਫਿਰਦਾ ਰਿਹਾ, ਸਾਨੂੰ ਉਲਝਾਉਂਦਾ ਰਿਹਾ। ਲਾਸ਼ ਦੇ ਵਿੱਚ ਹਵਨ ਕੁੰਡ ਦੇ ਵਿੱਚੋਂ ਲਾਸ਼ ਨਿਕਲੀ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ ਇਸ ਵਕਤ?
ਮੰਗ ਇਹੀ ਹੈ ਜੀ, ਅਸ਼ੋਕ ਕੁਮਾਰ ਸ਼ਾਸਤਰੀ, ਉਹਦੇ ਉਹਦਾ ਮੁੰਡਾ ਇੱਕ ਇੱਥੇ ਐਸਡੀ ਦੇ ਵਿੱਚ ਸੰਦੀਪ ਸ਼ਾਸਤਰੀ ਆ, ਉਹ ਵੀ ਨਾਲ ਆ ਜੀ, ਤੇ ਸਾਰੇ ਸਾਰਿਆਂ ਦੀ ਮਿਲੀ ਭੁਗਤ ਆ।
ਵਿੱਚ ਅਸੀਂ ਐਸੀ ਘਟਨਾ ਸੁਣੀ ਹੋਵੇ, ਇੱਕ ਐਸੀ ਦਰਿੰਦਗੀ ਵਾਲੀ ਮੰਦਭਾਗੀ ਘਟਨਾ ਹੋਈ ਹੈ ਜਿਹਨੂੰ ਸੁਣ ਕੇ ਸਾਰਾ ਸ਼ਹਿਰ ਅੱਜ ਸਦਮੇ ਦੇ ਵਿੱਚ ਹੈ। ਸੋ ਇਹਦੇ ਲਈ ਕਹਿਣ ਲਈ ਕੋਈ ਲਫ਼ਜ਼ ਤਾਂ ਹੈ ਨਹੀਂ। ਜਿਸ ਪਰਿਵਾਰ ਦਾ ਬੱਚਾ ਗਿਆ ਹੈ, ਉਸ ਪਰਿਵਾਰ ਦਾ ਦੁੱਖ ਅਸੀਂ ਇੱਕ ਸਿਰਫ ਸ- ਅਹ ਮਹਿਸੂਸ ਕਰ ਸਕਦੇ ਹਾਂ, ਲੇਕਿਨ ਇਹ ਨਹੀਂ ਦੇਖ ਸਕਦੇ ਵੀ ਉਹ ਪਰਿਵਾਰ ਤੇ ਕੀ ਬੀਤ ਰਹੀ ਹੈ। ਸੋ ਮੈਂ ਸਾ- ਸਾਰੇ ਸ਼ਹਿਰ ਨੂੰ ਅਪੀਲ ਕਰਦਾ ਕਿ ਉਸ ਬੱਚੇ ਨੂੰ ਸ਼ਰਧਾਂਜਲੀ ਦੇਣ ਲਈ ਅੱਜ ਅਸੀਂ ਆਪਣੇ ਕਾਰੋਬਾਰ ਬੰਦ ਰੱਖ ਕੇ ਉਸ ਬੱਚੇ ਨੂੰ ਸ਼ਰਧਾਂਜਲੀ ਦੇਈਏ, ਉਹਨੂੰ ਇਨਸਾਫ ਦਿਵਾਈਏ ਤੇ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਕਿਸੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਕੰਮ ਕਰਨ ਲੱਗੇ ਲੋਕਾਂ ਦੀ ਰੂਹ ਵੀ ਕੰਬ ਜੇ, ਕੋਈ ਸੋਚਣ ਲੱਗੇ ਵੀ ਰੂਹ ਕੰਬੇ। ਇਹੋ ਜਿਹਾ ਕੰਮ ਕਰਨ ਦਾ ਬਹੁਤ ਦੂਰ ਦੀ ਗੱਲ।
ਕੀ ਪੁਲਿਸ ਵੱਲੋਂ ਜਿਹੜਾ ਕੰਮ ਕੀਤਾ ਸਹੀ ਤਰੀਕੇ ਨਾਲ ਕੀਤਾ ਜਾ ਰਿਹਾ ਹੈ?
ਜੋ ਇਸ ਸਮੇਂ ਤੱਕ ਪੁਲਿਸ ਦੀ ਕਾਰਵਾਈ ਹੈ, ਉਹ ਤੋਂ ਅਸੀਂ ਲਗਭਗ ਸੰਤੁਸ਼ਟ ਹਾਂ ਤੇ ਸਾਨੂੰ ਉਮੀਦ ਹੈ ਕਿ ਜਿਹੜੇ ਅਫਸਰ ਨੇ ਇਸੇ ਇਮਾਨਦਾਰੀ ਦੇ ਨਾਲ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ, ਉਸ ਬੱਚੇ ਨੂੰ ਇਨਸਾਫ ਦਿਵਾਉਣ ਵਿੱਚ ਕੋਈ ਕਮੀ ਨਹੀਂ ਛੱਡਣਗੇ। ਸੋ ਮੈਂ ਇਸ ਬੇਨਤੀ ਵੀ ਕਰਦਾ ਕਿ ਪੁਲਿਸ ਪ੍ਰਸ਼ਾਸਨ ਜਾਂ ਜਿਹੜਾ ਹੁਣ ਪੋਸਟਮਾਰਟਮ ਹੋਣਾ ਬੱਚੇ ਦਾ, ਉਹਦੇ ਵਿੱਚ ਵੀ ਡਾਕਟਰ ਸਾਹਿਬਾਨ ਜੋ ਸੱਚਾਈ ਹੈ ਉਹਨੂੰ ਸਾਹਮਣੇ ਲਿਆ ਕੇ ਉਸ ਬੱਚੇ ਨੂੰ ਇਨਸਾਫ ਦਿਵਾਉਣ, ਤਾਂ ਜੋ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ।
ਵੀਡੀਓ।
ਸਰ, ਧੂਰੀ ਦੇ ਵਿੱਚ ਕੋਈ ਮਰਡਰ ਹੋਇਆ?
ਇੱਕ ਮਿੰਟ ਚਲ ਬਈ।
ਸਰ, ਕੀ ਮਾਮਲਾ ਹੈ ਜੀ, ਜਿਹੜੇ ਮਰਡਰ ਹੋਇਆ ਜੀ, ਕਿਸ ਤਰ੍ਹਾਂ ਦਾ?
ਇੱਕ ਤੇਤੀ ਸਾਲ ਦੇ ਨੌਜਵਾਨ ਦਾ ਮਰਡਰ ਹੋਇਆ ਜੀ ਪਰਸੋਂ, ਤੇ ਉਸ ਸੰਬੰਧੀ ਕੁਝ ਜਿਹੜੇ ਦੋਸ਼ੀ ਨੇ ਅਸੀਂ ਰਾਉਂਡ ਅਪ ਕੀਤੇ ਨੇ, ਅਰੈਸਟ ਕੀਤੇ ਨੇ, ਤੇ ਹੁਣ ਬੋਡੀ ਦਾ ਪੋਸਟਮਾਰਟਮ ਵਗੈਰਾ ਕਰਾਉਣ ਲਈ ਅਸੀਂ ਸਿਵਲ ਹਸਪੀਟਲ ਸੰਗਰੂਰ ਆ।
ਕੀ ਨਾਮ ਸੀ ਸਰ? ਕਿੱਥੇ ਮਰਡਰ ਹੋਇਆ, ਕੀ ਗੱਲ?
ਇਹਦਾ ਨਾਮ, ਜਿਹੜਾ ਮ੍ਰਿਤਕ ਹੈ, ਮ੍ਰਿਤਕ ਦਾ ਨਾਮ ਸੁਦੀਪ ਤੇ ਸੁਦੀਪ ਸਨ ਆਫ ਵਰਿੰਦਰ ਕੁਮਾਰ ਸੀ, ਤੇ ਇਹ ਮਰਡਰ ਇੱਕ ਬ- ਆਪਣਾ ਧੂਰੀ ਵਿਖੇ ਇੱਕ ਮੰਦਿਰ ਦੇ ਵਿੱਚ ਹੋਇਆ, ਲੋਕਲ ਮੰਦਿਰ ਉੱਧਰ ਉੱਧਰ ਹੋਇਆ, ਤੇ ਬਾਕੀ ਜਿਹੜੀ ਪੜਤਾਲ ਹੈ ਉਹ ਅਸੀਂ ਕਰ ਰਹੇ ਹਾਂ। ਦੇਖੋ, ਇਹ ਹਲੇ ਅ, ਪੜਤਾਲ ਦਾ ਵਿਸ਼ਾ ਹੈ। ਸਾਰੀ ਚੀਜ਼ਾਂ ਤੁਹਾਨੂੰ ਜਦੋਂ ਅਸੀਂ ਇੱਕ ਵਾਰ ਮੁਕੰਮਲ ਤੌਰ ਤੇ ਕੁਝ ਕਿਸੇ ਪੁਆਇੰਟ ਤੇ ਆਵਾਂਗੇ, ਤੁਹਾਨੂੰ ਅਸੀਂ ਜਾਣੂ ਕਰਾ ਦਾਂਗੇ।
ਕੁਝ ਘਰਦਿਆਂ ਨੇ ਦੱਸਿਆ ਵੀ ਕਿਸੇ ਤੇ ਕੋਈ ਡਾਊਟ ਹੋਵੇ, ਕਿਸੇ ਦੇ ਖਿਲਾਫ ਕੋਈ ਕੁਝ ਕਰਾਇਆ ਹੋਵੇ?
ਇਹ ਹਾਂਜੀ ਹਾਂ, ਜਿੱਥੇ ਡਾਊਟ ਹੈ ਜਾਂ ਕੋਈ ਹੋਰ ਵੀ ਬੰਦੇ ਆ, ਦੇਖੋ ਜਿਨ੍ਹਾਂ ਵੱਲੋਂ ਵੀ ਇਹ ਕੰਮ ਕੀਤਾ ਜਾਊਗਾ, ਕੀਤਾ ਗਿਆ ਹੈ, ਉਹ ਬੰਦਿਆਂ ਨੂੰ ਅਸੀਂ ਆਇਡੈਂਟੀਫਾਈ ਕਰਕੇ ਜੇ ਕੋਈ ਹੋਰ ਵੀ ਹੋਊਗਾ ਉਹਨਾਂ ਨੂੰ ਅਸੀਂ ਰਾਉਂਡ ਅਪ ਵੀ ਕਰਾਂਗੇ, ਬਣਦੀ ਉਹਨਾਂ ਤੇ ਕਾਰਵਾਈ ਵੀ ਕਰਾਂਗੇ। ਠੀਕ ਹੈ ਜੀ। ਜਿਹੜੇ ਘਰਦਿਆਂ ਨੂੰ ਕੋਈ ਸ਼ੱਕ ਲੱਗੂਗਾ, ਉਹ ਸਾਰੇ ਪਹਿਲੂ ਜਿਹੜੇ ਨੇ ਉਹ ਅਸੀਂ ਆਪਣੀ ਇਨਵੈਸਟੀਗੇਸ਼ਨ 'ਚ ਲਿਆ ਕੇ ਅਮਲ ਵਿੱਚ ਲਿਆਵਾਂਗੇ।